ਤੁਸੀਂ ਦੇਖ ਰਹੇ ਹੋ ਪੀਟੀਸੀ ਨਿਊਜ਼, ਮੈਂ ਹਾਂ ਦਲੀਪ ਸਿੰਘ। ਪੰਜਾਬੀ ਸਿੰਗਰਾਂ ਨੂੰ ਨਿਸ਼ਾਨਾ ਬਣਾਏ ਜਾਣ ਦਾ ਸਿਲਸਿਲਾ ਰੁਕ ਨਹੀਂ ਰਿਹਾ ਹੈ। ਨਵੀਂ ਖਬਰ ਆਈ ਹੈ ਮਨਕੀਰਤ ਸਿੰਘ ਔਲਖ ਬਾਰੇ, ਜੋ ਪੰਜਾਬੀ ਇੰਡਸਟਰੀ ਦੇ ਇੱਕ ਮਸ਼ਹੂਰ ਸਿੰਗਰ ਨੇ, ਉਹਨਾਂ ਨੂੰ ਧਮਕੀ ਆਈ ਹੈ। ਧਮਕੀ ਇੱਕ ਵਿਦੇਸ਼ੀ ਨੰਬਰ ਤੋਂ ਆਈ ਹੈ। ਪਹਿਲਾਂ ਕਿਹਾ ਗਿਆ ਕਿ ਉਹਨਾਂ ਨੂੰ ਕਾਲ ਕਰਕੇ ਧਮਕੀ ਦਿੱਤੀ ਗਈ, ਉਸ ਤੋਂ ਬਾਅਦ ਜਦੋਂ ਕਾਲ ਕੱਟ ਦਿੱਤੀ ਗਈ ਤਾਂ ਫਿਰ ਉਹਨਾਂ ਨੂੰ WhatsApp ਦੇ ਉੱਪਰ ਧਮਕੀ ਭਰੇ ਸ਼ਬਦਾਵਲੀ ਵਾਲਾ ਮੈਸੇਜ ਆਇਆ। ਸਾਡੇ ਕੋਲ ਹੁਣੇ-ਹੁਣੇ ਉਹਨਾਂ ਦੀ ਟੀਮ ਤੋਂ ਇੱਕ ਵੀਡੀਓ ਆਇਆ ਹੈ, ਉਹੀ ਵੀਡੀਓ ਜਿਸ ਦੇ ਵਿੱਚ ਇੱਕ ਸ਼ਖਸ, ਜਿਸ ਦੇ ਬਾਰੇ ਕੁਝ ਪਤਾ ਨਹੀਂ ਹੈ, ਜੋ ਇੱਕ ਵਿਦੇਸ਼ੀ ਨੰਬਰ ਤੋਂ ਕਾਲ ਕਰਦਾ ਹੈ, ਉਸ ਨੇ ਵਿਦੇਸ਼ੀ ਨੰਬਰ ਤੋਂ ਕਾਲ ਕਰਕੇ MankiratAulakh ਦੀ ਟੀਮ ਨੂੰ ਕਿਹਾ ਕਿ MankiratAulakh ਨੂੰ ਅਸੀਂ ਧਮਕੀ ਦਿੰਦੇ ਹਾਂ, ਜੇਕਰ ਨਹੀਂ ਸੁਧਰੇ ਤਾਂ ਅਸੀਂ ਅਗਲੀ ਕਾਰਵਾਈ ਕਰਾਂਗੇ। ਕੁਝ ਸੈਕਿੰਡਾਂ ਦੀ ਇਹ ਵੀਡੀਓ ਸਾਡੇ ਕੋਲ ਪਹੁੰਚੀ ਹੈ, ਜਿਸ ਦੇ ਵਿੱਚ ਕਿ ਜਦੋਂ ਕਾਲ ਆਈ ਤਾਂ ਉਸ ਨੂੰ ਰਿਕਾਰਡ ਕੀਤਾ ਗਿਆ ਤੇ ਉਸ ਨੂੰ ਆਪਣੇ ਕੋਲ ਰੱਖ ਲਿਆ ਗਿਆ, ਪਰ ਜਦੋਂ ਕਾਲ ਕੱਟ ਦਿੱਤੀ ਗਈ ਤਾਂ ਉਸ ਤੋਂ ਬਾਅਦ ਇੱਕ ਧਮਕੀ ਭਰਿਆ ਮੈਸੇਜ ਆਇਆ। ਪਹਿਲਾਂ ਜੋ ਵੀਡੀਓ ਰਿਕਾਰਡ ਕੀਤਾ ਗਿਆ, ਜੋ ਟੀਮ ਨੇ ਭੇਜਿਆ, MankiratAulakh ਦੀ ਟੀਮ ਨੇ ਭੇਜਿਆ ਸਾਡੇ ਕੋਲ ਹੁਣੇ-ਹੁਣੇ, ਉਹ ਤੁਹਾਨੂੰ ਸੁਣਾਈਏ। ਉਸ ਤੋਂ ਬਾਅਦ ਜੋ ਮੈਸੇਜ ਆਇਆ WhatsApp ਦੇ ਉੱਪਰ, ਉਸ ਤੋਂ ਬਾਅਦ ਉਸ ਤੇ ਚੱਲਾਂਗੇ।
ਹਾਂਜੀ।
ਭਾਜੀ, ਕੌਣ ਬੋਲ ਰਹੇ ਹੋ, ਦੱਸੋਗੇ ਤੁਸੀਂ?
ਦੱਸਾਂਗੇ ਭਰਾ, ਮਿਲਾਂਗੇ, ਦੱਸਾਂਗੇ, ਜ਼ਰੂਰ ਦੱਸਾਂਗੇ। ਕਰੋ ਵੇਟ ਦੋ ਚਾਰ ਦਿਨ, ਸਹੀ ਗੱਲ ਲੱਗੇਗਾ ਤੁਹਾਨੂੰ ਪਤਾ।
ਭਾਈ, ਕੌਣ ਬੋਲ ਰਹੇ ਹੋ? ਤੁਹਾਨੂੰ ਨਾਮ ਤਾਂ ਦੱਸੋ ਨਾ, ਤੁਹਾਡਾ ਕੀ ਨਾਮ ਹੈਗਾ, ਕਿੱਥੋਂ ਬੋਲ ਰਹੇ ਹੋ?
ਦੱਸਾਂਗੇ ਨਾਮ ਤੁਹਾਨੂੰ ਮਿਲ ਕੇ ਦੱਸਾਂਗੇ, ਸਮਾਰ ਕੇ ਦੱਸਾਂਗੇ ਐਨ ਚੰਗੀ ਤਰ੍ਹਾਂ।
ਕੀ ਮੈਸੇਜ ਲਾਉਣਾ ਉਹ ਦੱਸ ਦਿਓ।
ਦੱਸ ਦਿਓ ਬਸ, ਦਾ ਟਾਈਮ ਥੋੜੀ ਹੈ ਤੁਹਾਡੇ ਕੋਲ।
ਤੇ ਕਿੱਥੋਂ ਬੋਲ ਰਹੇ ਹੋ ਵੈਸੇ?
ਅਸੀਂ ਕਿਤੋਂ ਬੋਲ ਸਕਦੇ ਹਾਂ ਜੀ, ਤੁਹਾਡੇ ਕੋਲ ਤੋਂ ਹੀ ਬੋਲ ਸਕਦੇ ਹਾਂ ਭਰਾ। ਕਰ ਲਓ ਤਿਆਰੀ ਕਰ।
ਇਹ ਸਿਲਸਿਲਾ ਅੱਜ ਸਵੇਰੇ ਤੋਂ ਹੀ ਕਿਹਾ ਜਾ ਰਿਹਾ ਕਿ ਜਾਰੀ ਸੀ। ਜਦੋਂ ਇਹ ਫੋਨ ਕਾਲ ਕੱਟ ਦਿੱਤੀ ਗਈ ਤਾਂ ਉਸ ਤੋਂ ਕੁਝ ਦੇਰ ਬਾਅਦ WhatsApp ਤੇ ਇੱਕ ਮੈਸੇਜ ਆਇਆ। ਜੋ ਇਹ ਜਿਸ ਨੰਬਰ ਤੋਂ ਇਹ WhatsApp ਤੇ ਮੈਸੇਜ ਆਇਆ, ਜਿਸ ਨੰਬਰ ਤੋਂ ਕਾਲ ਆਈ, ਕਿਹਾ ਜਾ ਰਿਹਾ ਹੈ ਕਿ ਇਹ ਕਾਲ ਇਟਲੀ ਤੋਂ ਆਈ ਸੀ, ਕਿਉਂਕਿ ਜੋ ਨੰਬਰ ਹੈ ਉਹ ਇਟਲੀ ਦਾ ਕੋਡ ਦੱਸ ਰਿਹਾ ਤੇ ਉਸ ਤੋਂ ਜੋ ਸ਼ਖਸ ਗੱਲ ਕਰ ਰਿਹਾ ਸੀ ਉਹ ਪੰਜਾਬੀ ਦੇ ਵਿੱਚ ਗੱਲ ਕਰ ਰਿਹਾ ਸੀ। ਉਸ ਤੋਂ ਬਾਅਦ ਪੰਜਾਬੀ ਦੇ ਵਿੱਚ ਹੀ ਇਹ ਮੈਸੇਜ ਲਿਖਿਆ ਹੋਇਆ ਆਇਆ। ਜੋ ਮੈਸੇਜ ਲਿਖਿਆ ਹੋਇਆ ਆਇਆ ਤੁਹਾਨੂੰ ਉਹ ਪੜ੍ਹ ਕੇ ਸੁਣਾ ਦਈਏ। ਹਾਲਾਂਕਿ ਇਹ ਫੇਕ ਹੈ, ਇਹ ਕੋਈ ਜਾਣ ਕੇ ਸ਼ਰਾਰਤ ਕਰ ਰਿਹਾ ਹੈ, ਇਸ ਦੇ ਬਾਰੇ ਹਜੇ ਜਾਂਚ ਹੋਣੀ ਬਾਕੀ ਹੈ। ਇਹ ਅਸਲ ਦੇ ਵਿੱਚ ਇਸ ਦੇ ਪਿੱਛੇ ਕੌਣ ਲੋਕ ਨੇ, ਇਸ ਦੀ ਜਾਂਚ ਹੋਣੀ ਵੀ ਹਜੇ ਬਾਕੀ ਹੈ, ਪਰ ਜੋ ਮੈਸੇਜ ਦੀ ਸ਼ਬਦਾਵਲੀ ਹੈ ਉਸ ਤੋਂ ਕੋਈ ਵੀ ਇੱਕ ਸ਼ਖਸ ਡਰ ਜਾਏਗਾ ਕਿ ਇਸ ਤਰ੍ਹਾਂ ਦੀ ਸ਼ਬਦਾਵਲੀ ਆਖਿਰਕਾਰ ਕੋਈ ਕੌਣ ਕਿਵੇਂ ਲਿਖ ਸਕਦਾ ਹੈ। ਤੁਹਾਨੂੰ ਉਹ ਸ਼ਬਦਾਵਲੀ ਪੜ੍ਹ ਕੇ ਸੁਣਾਈਏ ਕਿ ਉਹਦੇ ਵਿੱਚ ਆਖਿਰਕਾਰ ਲਿਖਿਆ ਕੀ ਹੋਇਆ ਹੈ। ਉਹਦੇ ਵਿੱਚ ਲਿਖਿਆ ਹੋਇਆ ਹੈ ਕਿ ਜਿਵੇਂ ਧਮਕੀ ਦੇਣ ਵਾਲੇ ਨੇ ਜੋ ਲਿਖਿਆ ਉਹ ਇਹ ਲਿਖਿਆ ਹੈ ਕਿ ਤਿਆਰੀ ਕਰ ਲੈ ਮੇਰੇ ਪੁੱਤ, ਤੇਰਾ ਟਾਈਮ ਆ ਗਿਆ ਹੈ। ਚਾਹੇ ਤੇਰੀ ਜਨਾਨੀ ਯਾਨੀ ਉਸ ਦੀ ਵਾਈਫ ਹੋਵੇ ਜਾਂ ਚਾਹੇ ਬੱਚਾ ਹੋਵੇ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਪੁੱਤ ਤੇਰਾ ਨੰਬਰ ਲਾਉਣਾ ਹੁਣ। ਯਾਨੀ ਕਿ ਇਸ ਤਰ੍ਹਾਂ ਦੀ ਸ਼ਬਦਾਵਲੀ ਜੋ ਵਰਤੀ ਗਈ ਹੈ ਉਹ ਕਿਤੇ ਨਾ ਕਿਤੇ ਡਰਾਉਂਦੀ ਜ਼ਰੂਰ ਹੈ। ਅੱਗੇ ਜੋ ਲਿਖਿਆ ਜਾ ਰਿਹਾ ਉਹ ਕਿਹਾ ਜਾ ਰਿਹਾ ਕਿ ਇਹ ਨਾ ਸੋਚੀ ਕਿ ਤੈਨੂੰ ਧਮਕੀ ਜਾਂ ਕੋਈ ਮਜ਼ਾਕ ਕੀਤਾ ਜਾ ਰਿਹਾ ਹੈ। ਇਹ ਵੀ ਗੱਲ ਨਾਲ ਨਾਲ ਕਹੀ ਜਾ ਰਹੀ ਕਿ ਇਹ ਮਜ਼ਾਕ ਨਹੀਂ ਹੈ। ਲੰਬਰ ਲਾਉਣਾ ਪੁੱਤ ਤੇਰਾ ਕਿੱਦਾਂ ਲੱਗਦਾ, ਦੇਖੀ ਚੱਲ ਪੁੱਤ ਹੁਣ ਤੇਰੇ ਨਾਲ ਕੀ ਕੀ ਹੋਣਾ। ਮਤਲਬ ਕਿ ਕਿਸੇ ਸ਼ਖਸ ਨੂੰ ਤੁਸੀਂ ਇਸ ਤਰ੍ਹਾਂ ਦੀ ਸ਼ਬਦਾਵਲੀ ਦਾ ਕੋਈ ਮੈਸੇਜ ਉਸ ਨੂੰ ਆਏਗਾ ਤਾਂ ਉਸ ਦਾ ਡਰਨਾ ਲਾਜ਼ਮੀ ਹੈ। MankiratAulakh ਨੂੰ ਇਹ ਜੋ ਧਮਕੀ ਆਈ ਇਹ ਪਹਿਲੀ ਵਾਰ ਨਹੀਂ ਹੈ, ਇਹ ਪਹਿਲਾਂ ਵੀ ਇਹ ਧਮਕੀ ਉਹਨਾਂ ਨੂੰ ਆ ਚੁੱਕੀ ਹੈ। ਤੁਹਾਨੂੰ ਯਾਦ ਹੋਏਗਾ ਕਿ ਜਦੋਂ MankiratAulakh ਘੇਰੇ ਦੇ ਵਿੱਚ ਆਏ ਸੀ, ਵਿਵਾਦ ਵਿੱਚ ਆਏ ਸੀ ਜਦੋਂ Sidhu Moosewala ਦਾ ਕਤਲ ਹੋਇਆ ਸੀ। ਉਸ ਤੋਂ ਬਾਅਦ ਬਹੁਤ ਸਾਰੀਆਂ ਧਿਰਾਂ ਇਹ ਕਹਿਣ ਲੱਗੀਆਂ ਕਿ ਇਸ ਕਤਲਕਾਂਡ ਦੇ ਵਿੱਚ ਕੁਝ ਲੈਣਾ ਦੇਣਾ ਹੈ MankiratAulakh ਦਾ। ਹਾਲਾਂਕਿ ਇਸ ਕੇਸ ਦੇ ਵਿੱਚ ਉਹਨਾਂ ਦਾ ਕਿਸੇ ਤਰ੍ਹਾਂ ਦਾ ਕੋਈ ਸਿੱਧੇ ਤੌਰ ਤੇ ਕੋਈ ਸ਼ਮੂਲੀਅਤ ਨਜ਼ਰ ਸਾਹਮਣੇ ਨਹੀਂ ਆਈ ਹੈ, ਪਰ ਹੁਣ ਮੁੜ ਕੇ ਉਹਨਾਂ ਨੂੰ ਧਮਕੀਆਂ ਆਉਣਾ ਕਿਤੇ ਨਾ ਕਿਤੇ ਉਹਨਾਂ ਦੇ ਲਈ ਡਰ ਦਾ ਸਬਬ ਬਣਿਆ ਹੋਇਆ ਹੈ। ਇਸੇ ਕਰਕੇ ਉਹਨਾਂ ਦੀ ਟੀਮ ਵੱਲੋਂ ਮੋਹਾਲੀ ਦੇ ਐਸਐਸਪੀ ਨੂੰ ਈਮੇਲ ਕਰਕੇ ਆਪਣੀ ਸ਼ਿਕਾਇਤ ਭੇਜੀ ਗਈ ਹੈ ਤੇ ਇਹ ਵੀ ਕਿਹਾ ਜਾ ਰਿਹਾ ਕਿ ਇਸ ਤੋਂ ਬਾਅਦ ਕੁਝ ਸਮੇਂ ਬਾਅਦ MankiratAulakh ਸ਼ਾਇਦ ਖੁਦ ਵੀ ਜਾਂ ਉਹਨਾਂ ਦੀ ਟੀਮ ਪੁਲਿਸ ਕੋਲ ਜਾਵੇ, ਜੋ ਫਾਰਮਲ ਤੌਰ ਤੇ ਜੋ ਲਿਖਤੀ ਸ਼ਿਕਾਇਤ ਉਹ ਦਰਜ ਕਰਵਾਈ ਜਾ ਸਕਦੀ ਹੈ। ਪਰ ਇਸ ਪੂਰੇ ਘਟਨਾ ਤੋਂ ਬਾਅਦ ਇੱਕ ਗੱਲ ਸਮਝ ਆਉਣੀ ਲਾਜ਼ਮੀ ਹੈ ਕਿ ਪੰਜਾਬੀ ਸਿੰਗਰਾਂ, ਪੰਜਾਬੀ ਕਲਾਕਾਰਾਂ ਨੂੰ ਕਿਸ ਤਰ੍ਹਾਂ, ਚਾਹੇ ਉਹਨਾਂ ਤੋਂ ਫਿਰੌਤੀ ਮੰਗਣ ਦੀ ਗੱਲ ਹੋਵੇ ਜਾਂ ਉਹਨਾਂ ਨੂੰ ਧਮਕੀ ਦੇਣ ਦੀ ਗੱਲ ਹੋਵੇ, ਕਿਸ ਤਰ੍ਹਾਂ ਲਗਾਤਾਰ ਵੱਧਦੀ ਜਾ ਰਹੀ ਹੈ। ਤੁਹਾਨੂੰ ਯਾਦ ਹੋਏਗਾ ਕਿ ਪਰਮੀਸ਼ ਵਰਮਾ, ਜੋ ਕਿ ਗਾਇਕ ਵੀ ਨੇ, ਪ੍ਰੋਡਿਊਸਰ ਵੀ ਨੇ ਪੰਜਾਬੀ ਇੰਡਸਟਰੀ ਦੇ ਵਿੱਚ, ਕੁਝ ਸਾਲ ਪਹਿਲਾਂ ਉਹਨਾਂ ਨੂੰ ਗੋਲੀਆਂ ਮਾਰੀਆਂ ਗਈਆਂ ਸਨ, ਹਾਲਾਂਕਿ ਉਹ ਬਚ ਗਏ ਸੀ। ਉਸ ਤੋਂ ਬਾਅਦ Gippy Grewal ਹੋਣ ਜਾਂ ਹੋਰ ਨਾਮੀ ਸਿੰਗਰ ਹੋਣ, ਉਹਨਾਂ ਦੇ ਘਰਾਂ ਦੇ ਉੱਪਰ ਵੀ ਫਾਇਰਿੰਗ ਕੀਤੀ ਗਈ ਸੀ, ਇੰਡੀਆ ਦੇ ਵਿੱਚ ਨਹੀਂ ਸਗੋਂ ਕੈਨੇਡਾ ਦੇ ਵਿੱਚ ਵੀ। ਤਾਂ ਇਹ ਸਾਰੀ ਘਟਨਾਕ੍ਰਮ ਇਹ ਗੱਲ ਜ਼ਰੂਰ ਦੱਸ ਰਿਹਾ ਕਿ ਪੰਜਾਬ ਦੇ ਵਿੱਚ ਜੇਕਰ ਕੋਈ ਮਕਬੂਲ ਹੈ, ਖਾਸ ਕਰਕੇ ਕੋਈ ਕਲਾਕਾਰ ਹੈ, ਉਸ ਦੇ ਪਿੱਛੇ ਲੋਕਾਂ ਨੇ ਪੈਣਾ ਹੀ ਹੁੰਦਾ। ਤੇ ਇਸੇ ਕੜੀ ਦੇ ਵਿੱਚ MankiratAulakh ਨੂੰ ਹੁਣ ਜੋ ਧਮਕੀ ਆਈ ਹੈ ਉਹ ਬੇਹੱਦ ਡਰਾਉਣ ਵਾਲੀ ਹੈ। ਹਾਲਾਂਕਿ ਇਹ ਫੇਕ ਹੈ ਜਾਂ ਇਹਦੇ ਪਿੱਛੇ ਵਾਕਈ ਕੋਈ ਹੈ, ਇਹ ਪੁਲਿਸ ਨੇ ਜਾਂਚ ਕਰਨਾ ਹੈ। ਇਹ ਨੰਬਰ ਇਟਲੀ ਦਾ ਹੈ ਤਾਂ ਇਟਲੀ ਦੇ ਵਿੱਚ ਕੀ ਕੋਈ ਕਲੋਨ ਕਰਕੇ ਨੰਬਰ ਬਣਾਇਆ ਗਿਆ ਜਾਂ ਕਿਸੇ ਨੇ ਇਹ ਸ਼ਰਾਰਤ ਕੀਤੀ ਹੈ, ਸਭ ਕੁਝ ਜਾਂਚ ਦਾ ਵਿਸ਼ਾ ਹੈ। ਪਰ ਕਿਤੇ ਨਾ ਕਿਤੇ MankiratAulakh ਦੀ ਟੀਮ ਨਾਲ ਜੋ ਸਾਡੀ ਗੱਲ ਹੋਈ ਹੈ, ਪੂਰੀ ਟੀਮ ਬੇਹੱਦ ਡਰੀ ਹੋਈ ਹੈ। ਇਸੇ ਕਰਕੇ ਈਮੇਲ ਦੇ ਤਹਿਤ ਦੇ ਰਾਹੀਂ ਐਸਐਸਪੀ ਨੂੰ ਸ਼ਿਕਾਇਤ ਲਿਖੀ ਗਈ ਹੈ ਤੇ ਫਾਰਮਲ ਤੌਰ ਤੇ ਵੀ ਪਹੁੰਚ ਕੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਜਾਏਗੀ।